AAPKI AWAJ, समाचार आप तक।
ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਵਿੱਚ ਰਿਕਸ਼ਾ ਲੈ ਕੇ ਪਹੁੰਚਿਆ ਨੌਜਵਾਨ। ਦਵਾਈ ਦੀ ਸਪਲਾਈ ਲਈ ਰਿਕਸ਼ਾ ਹਸਪਤਾਲ ਦੇ ਅੰਦਰ ਤੱਕ ਪਹੁੰਚਿਆ। ਸਵਾਲ ਪੁੱਛਣ ਤੇ ਮੂੰਹ ਲੁਕਾਉਂਦੇ ਨਜ਼ਰ ਆਏ ਹਸਪਤਾਲ ਦੇ ਕਰਮਚਾਰੀ। ਮਾਮਲਾ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦਾ ਹੈ, ਜੋ ਕਿ ਅਕਸਰ ਆਪਣੀਆਂ ਅਣਗੌਲਿਆਂ ਕਾਰਨ ਚਰਚਾ ਵਿੱਚ ਰਹਿੰਦਾ ਹੈ। ਜਿੱਥੋਂ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਅੱਜ ਹਸਪਤਾਲ ਦੀਆਂ ਸਰਕਾਰੀ ਗੱਡੀਆਂ ਹੋਣ ਦੇ ਬਾਵਜੂਦ ਦਵਾਈਆਂ ਦੀ ਸਪਲਾਈ ਰਿਕਸ਼ੇ ਉੱਪਰ ਕੀਤੀ ਜਾ ਰਹੀ ਹੈ।
ਲਖਵੀਰ ਸਿੰਘ, ਮੈਡੀਕਲ ਜਾਣੀ ਦਵਾਈਆਂ ਜੀ।
ਤੇ ਬਾਈ, ਕਿਹੜੀ ਜਗ੍ਹਾ ਤੇ ਤੁਸੀਂ ਲੈ ਕੇ ਰਿਕਸ਼ਾ ਤੇ ਕਿੱਥੇ?
ਇਹ ਲੈ ਕੇ ਆਏ ਮੁੰਡੇ।
ਜੀ, ਮੈਡੀਕਲ ਕਾਲਜ ਕੋਈ ਆਪਣੇ ਹਸਪੀਟਲ ਦੀ ਕੋਈ ਵੈਨ
ਇਹ ART centre ਨਾਲ ਹੀ ਥੱਲੇ ਆ।
ਨਹੀਂ, ਰਕਸ਼ਾ ਅਲਾਊਡ ਹੈਗਾ ਅੰਦਰ ਹਸਪੀਟਲ?
ਇਹ ਪਤਾ ਨਹੀਂ, ਪੁੱਛ ਲੈਣਾ ਮੁੰਡੇ।
ਨਹੀਂ ਨਹੀਂ, ਇੱਕ ਹਸਪੀਟਲ ਦੇ ਅੰਦਰ ਰਿਕਸ਼ਾ ਲਿਆਂਦਾ ਗਿਆ ਤੁਹਾਡੇ।
ਇੱਕ ਮਿੰਟ ਨੂੰ ਪੁੱਛ ਲਓ ਮੁੰਡੇ ਨੂੰ।
ਸਿੰਘ ਜੀ।
ਕਿੱਥੇ ਲਿਆਂਦਾ ਰਿਕਸ਼ਾ ਤੁਸੀਂ?
ਮਜੀਠਾ ਤੋਂ।
ਨਹੀਂ ਨਹੀਂ, ਕਿਹੜੀ ਜਗ੍ਹਾ ਤੇ ਲੈ ਕੇ ਆਏ ਤੁਸੀਂ?
ਅਸੀਂ ਜੀ ਇੱਥੋਂ ਹਸਪਤਾਲੋਂ ਆਏ ਹਾਂ।
ਤੁਸੀਂ ਅੰਦਰ
ਇਸ ਟਾਈਮ ਕਿਹੜੀ ਜਗ੍ਹਾ ਤੇ ਲੈ ਕੇ ਆਏ ਹੋ ਇਹ ਰਿਕਸ਼ਾ ਤੁਸੀਂ?
ਅਸੀਂ ਇੱਥੇ ਗੁਰੂ ਨਾਨਕ ਹਸਪਤਾਲ।
ਅੱਛਾ, ਇਹ ਕੀ ਕਰ ਰਹੇ ਹੋ ਤੇ?
ਇਹ ਦਵਾਈ ਲੈਣ ਆਏ।
ਦਵਾਈ ਕਿੱਥੇ ਜਾਣੀ ਹੈ?
ਇਹ ਇੱਥੇ ਮਗਰ ਦੀ ਸਾਈਡ ਤੇ।
ਮਗਰਲੀ ਸਾਈਡ ਕਿਹੜੀ ਕਿਹੜੀ ਜਗ੍ਹਾ? ਕਿਹੜੀ ਜਗ੍ਹਾ?
ਇਹੋ ਹੀ ਆ, ਦੂਜੀ ਨਹੀਂ ਆ ਦਵਾਈ ਕੀ।
ਤੁਸੀਂ ਹਸਪੀਟਲ 'ਚ ਖੜਨਾ?
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ।
ਇਸ ਤੋਂ ਪਹਿਲੇ ਵੀ ਤੁਸੀਂ ਰਿਕਸ਼ਾ ਲੈ ਕੇ ਆਏ ਹੋ?
ਨਹੀਂ ਜੀ, ਅੱਜ ਹੀ ਆਇਆ ਜੀ।
ਤੇ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ ਹਸਪੀਟਲ ਦੇ ਅੰਦਰ ਰਿਕਸ਼ਾ ਲਿਆਂਦਾ?
ਨਹੀਂ ਨਹੀਂ, ਉਹ ਨਾਲ ਆਪ ਆ ਨਾ।
ਭਾਈ, ਮੈਡੀਕਲ ਜਾਣੀ ਦਵਾਈਆਂ।
ਨਾਲ ਆਪ।
ਮੈਡੀਕਲ ਕਾਲਜ ਜਾਣੀ ਦਵਾਈਆਂ।
ਭਾਜੀ ਵੇਖੋ।
ਹਾਂਜੀ ਮੈਡਮ, ਆਪਣਾ ਨਾਮ ਦੱਸ ਦਿਓ।
ਨਾਮ ਦੱਸੋ ਨਾ ਜੀ ਆਪਣਾ।
ਦੱਸ, ਇਹਦੇ ਵਿੱਚ ਕੀ ਹੈ?
ਮੈਡਮ, ਤੁਸੀਂ ਨਾਮ ਤੇ ਦੱਸੋ ਆਪਣਾ।
ਹਰਜੀਤ।
ਮੈਡਮ, ਗੁਰੂ ਨਾਨਕ ਹਸਪੀਟਲ ਹੈ, ਸਰਕਾਰੀ ਹਸਪੀਟਲ ਦੇ ਅੰਦਰ ਰਿਕਸ਼ਾ ਲਿਆਂਦਾ ਗਿਆ।
ਤੇ ਭਾਜੀ ਵੇਖੋ, ਇੰਨਾ ਸਮਾਨ ਅਸੀਂ ਕਿਵੇਂ ਖੜੀਏ? ਸਿਰ ਤੇ ਚੱਕ ਕੇ ਖੜੀਏ?
ਕਿਉਂ, ਹਸਪੀਟਲ ਵੱਲੋਂ ਕੋਈ ਵੈਨ?
ਤੇ ਵੈਨ ਭਾਜੀ ਡਿਪਾਰਟਮੈਂਟ 'ਚ ਜਾਵਾਂਗੇ ਤੇ ਕਿਸ ਤਰ੍ਹਾਂ ਲੈ ਕੇ ਜਾਵਾਂਗੇ ਵੈਨ?
ਵੈਸੇ ਅਲਾਊਡ ਹੈ ਰਿਕਸ਼ਾ ਲਿਆਉਣਾ ਅੰਦਰ? ਨਹੀਂ, ਹਸਪੀਟਲ ਦੇ ਅੰਦਰ ਰਿਕਸ਼ਾ ਲਿਆਉਣਾ ਅਲਾਊਡ ਹੈ?
ਵੈਸੇ ਇਹ ਦੱਸੋ ਮੈਡਮ ਤੁਸੀਂ।
ਭਾਜੀ, ਪਤਾ ਨਹੀਂ ਮੈਨੂੰ।
ਨਹੀਂ, ਲਿਆਂਦਾ ਗਿਆ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ।
ਭਾਜੀ, ਵੇਖੋ।
ਹਸਪੀਟਲ ਆ, ਉੱਥੇ ਮਰੀਜ਼ ਆਉਂਦੇ ਆ, ਕੋਈ ਕੇਸ ਆਉਂਦੇ ਆ ਜਾਂ ਫਿਰ ਖਤਰਨਾਕ ਵਾਇਰਸ ਲੱਗੇ ਹੁੰਦੇ ਆ, ਮਿੱਟੀ ਲੱਗੀ, ਘੱਟਾ ਮਿੱਟੀ।
ਭਾਜੀ, ਉਹ ਤਾਂ ਓਟੀ ਵਿੱਚ ਹੁੰਦਾ ਵਾ ਨਾ ਵੀ ਘੱਟਾ ਮਿੱਟੀ ਨਾ ਜਾਵੇ, ਆ ਤੇ ਡਿਪਾਰਟਮੈਂਟ ਆ।
ਪਰ ਲਿਆਉਣਾ ਅਲਾਊਡ?
ਨਹੀਂ।
ਰਿਕਸ਼ਾ ਸਮਾਨ ਲੈਣ, ਮੈਡੀਸਨ ਲੈਣ।
ਨਹੀਂ, ਅਲਾਊਡ ਹੈ ਅੰਦਰ ਲਿਆਉਣਾ ਰਿਕਸ਼ਾ ਹਸਪੀਟਲ ਦੇ ਅੰਦਰ?
ਕੋਈ ਵੈਨ ਨਹੀਂ ਹੈਗੀ, ਕੋਈ ਵੈਨ ਵਗੈਰਾ ਜਾਂ ਕੋਈ?
ਮੈਂ ਤੇ ਆਪ ਡੀ ਐਡਿਕਸ਼ਨ ਚੋਂ ਆਈ ਹਾਂ ਮੈਡੀਸਨ ਲੈਣ। ਮੈਂ ਇੱਥੇ ਡਿਊਟੀ ਨਹੀਂ ਮੇਰੀ, ਮੇਰੀ ਡੀ ਐਡਿਕਸ਼ਨ ਚ ਡਿਊਟੀ ਆ, ਮੇਰੀ ਇੱਥੇ ਨਹੀਂ ਡਿਊਟੀ। ਮੈਂ ਮੈਡੀਸਨ ਲੈਣ ਆਈ ਆ।
ਨਹੀਂ, ਇੱਕ ਰਿਕਸ਼ਾ।
ਰਿਕਸ਼ਾ ਮੈਂ ਨਹੀਂ ਲੈ ਕੇ ਆਈ।
ਦੇ ਅੰਦਰ।
ਮੈਂ ਨਹੀਂ ਲੈ ਕੇ ਆਈ ਰਿਕਸ਼ਾ।
ਹੂੰ।
ਵੈਸੇ ਤੁਹਾਨੂੰ ਪਤਾ ਅਲਾਊਡ ਹੈਗਾ ਕਿ ਨਹੀਂ ਹੈਗਾ ਵੈਸੇ?
ਮੈਂ ਤੇ ਇੱਥੇ ਡਿਊਟੀ ਨਹੀਂ ਕਰਦੀ ਗੁਰੂ ਨਾਨਕ ਚ, ਜਿਹੜਾ ਡਿਊਟੀ ਕਰਦਾ ਉਹਨੂੰ ਪੁੱਛੋ। ਮੈਂ ਡੀ ਐਡਿਕਸ਼ਨ ਚੋਂ ਆਈ ਆ। ਮੈਂ ਤੇ ਆਵੇ ਵੋਚਰ ਬਣ ਡਈ ਇੰਡ। ਕਰੋ ਗੱਲ ਹਰ ਕਰੋ।